ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁੱਡਾ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁੱਡਾ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲਗਾਤਾਰ ਧਰਨਾ ਪ੍ਰਦਰਸ਼ਨ ਚੱਲ ਰਿਹਾ, ਪਰ ਹੱਲ ਕੋਈ ਨਿਕਲ ਨਹੀਂ ਰਿਹਾ। ਸਰਕਾਰ ਕਹਿੰਦੀ ਆ ਨੇੜੇ ਲੱਗਿਆ ਕੰਮ ਵੀ ਜਿਹੜਾ ਵਿਆਜ ਆ ਮਾਫ ਕੀਤਾ ਜਾ ਰਿਹਾ, ਪਰ ਫਿਰ ਦੁਬਾਰਾ ਫਿਰ ਸੜਕਾਂ ਤੇ ਆ ਜਾਂਦੇ।
ਜਦੋਂ ਤੱਕ ਗਮਾਡਾ ਨੋਟੀਫਿਕੇਸ਼ਨ ਜਾਰੀ ਨਹੀਂ ਕਰਦਾ ਕਿ ਇਹਨਾਂ ਦੀ ਰਾਹਤ ਦਿੱਤੀ ਗਈ ਹੈ ਜਾਂ ਇਹ ਜਿਹੜੇ ਨਜਾਇਜ਼ ਇਨਹਾਂਸਮੈਂਟ ਪਾਈ ਹੈ ਇਹਨੂੰ ਬੰਦ ਕੀਤਾ ਗਿਆ। ਦੂਜੀ ਗੱਲ ਜਿਹੜੀ ਹੈਗੀ ਹੈ, ਨੋਟਿਸ ਹਾਲੇ ਵੀ ਲਗਾਤਾਰ ਆ ਰਹੇ ਨੇ। ਜੇ ਸਰਕਾਰ ਨੇ ਫੈਸਲਾ ਕੀਤਾ ਤੇ ਫਿਰ ਨੋਟਿਸ ਬੰਦ ਹੋਣੇ ਚਾਹੀਦੇ ਹੈ। ਨੋਟਿਸ ਬੰਦ ਨਹੀਂ ਹੋਏ, ਇਸ ਕਰਕੇ ਸਰਕਾਰ ਇਹ ਭੁਲੇਖੇ ਪਾ ਰਹੀ ਹੈ। ਜਿਹੜੇ ਇਹ ਇਨਹਾਂਸ ਸੰਘਰਸ਼ ਕਮੇਟੀ ਹੈ, ਇਹ ਲਗਾਤਾਰ ਸੰਘਰਸ਼ ਕਰਦੀ ਰਹੂਗੀ ਜਦੋਂ ਤੱਕ ਇਹ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੇ, ਪੈਸੇ ਘਟਾਉਣ ਦਾ ਕਰ ਦੇਣ ਚਾਹੇ ਇਹਨੂੰ ਬੰਦ ਕਰਨ ਦਾ ਕਰ ਦੇਣ।
ਮੀਟਿੰਗਾਂ ਹੁੰਦੀਆਂ ਨੇ, ਉਹਦੇ ਵਿੱਚ ਕੀ ਜਿਹੜਾ ਨਿਕਲਿਆ ਸੀ, ਹੱਲ ਨਿਕਲਿਆ ਸੀ? ਮੀਟਿੰਗਾਂ ਦੇ ਵਿੱਚ ਹੋਇਆ ਸੀਗਾ ਵੀ ਹਾਂ ਤੁਹਾਡਾ ਜਿਹੜਾ ਇਨਹਾਂਸਮੈਂਟ ਜਿਹੜਾ ਮਾਫ ਕੀਤਾ ਜਾ ਰਿਹਾ ਜਾਂ ਉਹਦੇ ਵਿੱਚ ਵਿਆਜ ਮਾਫ ਕੀਤਾ ਜਾ ਰਿਹਾ?
ਜੋ ਸਾਡੇ ਕੋਲ ਜਾਣਕਾਰੀ ਹੈ, ਉਹ ਮੀਟਿੰਗਾਂ ਦੇ ਵਿੱਚ ਇਹਨਾਂ ਨੇ ਕਿਹਾ ਵੀ ਸਾਡੇ ਕੋਲੋਂ ਕੋਈ ਕਮੀ ਰਹਿ ਗਈ ਹੈ ਫਾਈਲ ਦੇ ਵਿੱਚ, ਉਹ ਫਾਈਲ ਦੀ ਅਸੀਂ ਕਮੀ ਪੂਰੀ ਕਰ ਲਈ ਹੈ ਤੇ ਹੁਣ ਅਸੀਂ ਦੁਬਾਰਾ ਸਰਕਾਰ ਨੂੰ ਭੇਜ ਰਹੇ ਹਾਂ। ਕਦੋਂ ਭੇਜਣਗੇ? ਇਹ ਲੱਗਦਾ ਕਿ 27 ਨੂੰ ਇੰਤਜ਼ਾਰ ਕਰ ਰਹੇ ਹਾਂ ਕਿ 27 ਆ ਜਾਏ ਤੇ ਫਿਰ ਕਰੀਏ, ਵੋਟਾਂ ਦਾ ਜਿਹੜਾ ਹੈਗਾ ਅਸੀਂ ਇਹਦਾ ਕੋਈ ਫਾਇਦਾ ਲੈ ਸਕੀਏ। ਪਰ ਮੈਨੂੰ ਲੱਗਦਾ ਵੀ 27 ਤੱਕ ਅਸੀਂ ਇਹਨਾਂ ਨੂੰ ਜਾਣ ਨਹੀਂ ਦੇਣਾ, ਅਸੀਂ ਇਹ ਤੋਂ ਪਹਿਲੇ ਪਹਿਲਾਂ ਕਰਾਵਾਂਗੇ। ਔਰ ਜਿਹੜੀ ਸੰਘਰਸ਼ ਕਮੇਟੀ ਬਣੀ ਹੋਈ ਹੈ, ਇਹ ਸਰਕਾਰ ਨੂੰ ਵਖਤ ਪਾਏਗੀ। ਇਸ ਕਰਕੇ ਅਸੀਂ ਜਿਹੜਾ ਹੈਗਾ ਇਹ ਅੱਜ ਰੋਕਾਂ ਆਪਣਾ ਕੀ ਕਹਿੰਦੇ ਨੇ, ਟ੍ਰੈਫਿਕ ਵੀ ਰੋਕਾਂਗੇ ਤੇ ਬਾਕੀ ਅਗਲੇ ਪ੍ਰੋਗਰਾਮ ਦਾ ਅਨਾਉਂਸ ਵੀ ਕਰਾਂਗੇ। ਤੇ ਜੇ ਸਰਕਾਰ ਇਹ ਸਮਝਦੀ ਹੈ ਵੀ ਕੁਝ ਹੋਣਾ ਨਹੀਂ ਤਾਂ ਫਿਰ ਕਰਕੇ ਵੀ ਦਿਖਾਵਾਂਗੇ। ਤੇ ਇਸ ਕਰਕੇ ਜੇ ਇਹ ਸਰਕਾਰ ਨੇ ਜਾਂ ਪੁਲਿਸ ਨੇ ਕੁਝ ਵੀ ਕਰਨ ਦੇ ਯਤਨ ਕੀਤਾ ਉਹ ਕਰੇ, ਅਸੀਂ ਕਦੇ ਘਬਰਾਏ ਨਹੀਂ, ਨਾ ਘਬਰਾਵਾਂਗੇ। ਤੇ ਆ ਸਾਡੇ ਤੇ ਤਾਂ ਪਹਿਲਾਂ ਵੀ ਕੇਸ ਬਣੇ ਹੋਏ ਨੇ, ਦੋ ਹੋਰ ਬਣ ਜਾਣਗੇ, ਕੋਈ ਫਰਕ ਨਹੀਂ ਪੈਂਦਾ ਸਾਨੂੰ। ਇਸ ਕਰਕੇ ਜਿਹੜਾ ਹੈਗਾ ਇਹ ਸੰਘਰਸ਼ ਜਿਹੜੀ ਕਮੇਟੀ ਹੈਗੀ ਹੈ, ਇਹ ਲਗਾਤਾਰ ਸੰਘਰਸ਼ਾਂ ਦੇ ਵਿੱਚ ਚੱਲੂਗੀ ਜਦੋਂ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ।
ਠੀਕ ਹੈ। ਜਿਹੜਾ ਇਨਹਾਂਸਮੈਂਟ ਲੈ ਕੇ ਜਿਹੜਾ ਧਰਨਾ ਲਗਾਇਆ, ਕੀ ਮੰਗ ਆ, ਕਿੱਥੇ ਫਾਈਲ ਖੜੀ ਹੈ? ਨਾਲੇ ਕਹਿੰਦੇ ਸੀ ਨਾਲੇ ਮਾਮਲਾ ਹੱਲ ਹੋ ਗਿਆ।
ਮਾਮਲਾ ਤਾਂ ਜੀ ਹੱਲ ਹੋਇਆ ਹੀ ਹੋਇਆ। ਸਾਡੇ ਉੱਤੇ ਇੱਕ ਇਨਹਾਂਸਮੈਂਟ ਪਾਈ ਹੈ, ਧੱਕੇ ਨਾਲ ਪਾਈ ਹੈ। ਜਿਹੜੀ ਜ਼ਮੀਨ ਸਾਡੇ ਸੈਕਟਰਾਂ ਤੋਂ ਬਾਹਰ ਸੀਗੀ 76 ਤੋਂ 80 ਦੀ, ਉਹ ਜ਼ਮੀਨ ਦੇ 839 ਰੁਪਏ ਘਟਾਉਣਾ ਸੀ ਸਰਕਾਰ ਨੇ। ਕੈਲਕੂਲੇਸ਼ਨ ਵੀ ਹੋ ਗਈ, ਅਕਾਊਂਟ ਵਾਲੇ ਨੇ ਵੀ ਕਹਿਤਾ ਘਟਾ ਦਿਓ, ਪਰ ਜਿਹੜੇ ਅਫਸਰ ਨੇ ਉਹ ਕਿਸੇ ਦੀ ਨਹੀਂ ਮੰਨ ਰਹੇ। ਪਿਛਲੇ ਵੀ ਮੀਟਿੰਗ ਹੋਈ ਸੀਗੀ, ਉੱਥੇ ਵੀ ਕੈਂਸਲ ਕਰਤੇ ਜੀ, ਹਰਿਆਣੇ ਨਾਲ ਸਾਨੂੰ ਜੋੜਤੇ ਆ। ਮੈਂ ਹੈਰਾਨ ਹੈ, ਅਸੀਂ ਪੰਜਾਬੀ ਹੈ, ਹਰਿਆਣੇ ਦੀ ਸਰਕਾਰ ਭਾਜਪਾ ਦੀ ਹੈ, ਉਰੇ ਆਪ ਵਾਲਿਆਂ ਦੀ, ਇਹ ਉਹਨਾਂ ਦੀ ਰੀਸਾਂ ਕਰੀ ਜਾਂਦੇ ਆ। ਸਮਝ ਤੋਂ ਬਾਹਰ ਹੈ ਜੀ, ਸਾਡੇ ਲੋਕ ਬਹੁਤ ਤੰਗ ਨੇ।
ਪਹਿਲਾਂ ਥੋੜ੍ਹੇ ਦੇਰ ਨੋਟਿਸ ਰੋਕਦੇ ਸੀਗੇ, ਨੋਟਿਸ ਹੁਣ ਦੁਬਾਰੇ ਰੈਗੂਲਰ ਆ ਰਹੇ ਨੇ ਤੇ ਲੋਕ ਡਰਦੇ ਮਾਰੇ। 18% ਵਿਆਜ ਹੈ ਜੀ, 18% ਵਿਆਜ ਕੌਣ ਲੈਂਦਾ? ਨਾ ਕੋਈ ਬੈਂਕ ਐਫਡੀ ਦਿੰਦਾ, ਨਾ ਕੋਈ ਲੈਂਦਾ, ਪਰ ਇਹ ਸਾਡੇ ਤੋਂ 18% ਵਿਆਜ ਗਮਾਡਾ ਵਾਲੇ ਲੈ ਰਹੇ ਨੇ ਧੱਕੇ ਨਾਲ ਤੇ ਲੱਖਾਂ ਰੁਪਏ ਇਨਹਾਂਸਮੈਂਟ ਪਾ ਰਹੇ ਨੇ। ਜਿਨ੍ਹਾਂ ਨੇ ਪਲਾਟ 20 ਸਾਲ ਪਹਿਲਾਂ ਲਿਆ ਹੋਇਆ, ਉਹਨਾਂ ਨੂੰ ਵੀ ਪਾ ਰਹੇ ਨੇ। ਨੌਕਰੀ ਪੇਸ਼ਿਆਂ ਵਾਲੇ ਬੰਦੇ ਨੇ ਸਾਰੇ, ਬਹੁਤ ਤੰਗ ਹੁੰਦੇ ਜੀ, ਲੱਖਾਂ ਰੁਪਏ ਭਰਨਾ ਬਹੁਤ ਔਖਾ। ਕਈ ਵਾਰੀ ਸਾਡੇ ਮੌਜੂਦਾ ਐਮਐਲਏ ਸਾਹਿਬ ਨੇ ਕਾਨਫਰੰਸਾਂ ਕਰ ਲੀਆਂ ਵੀ ਘਟ ਗਿਆ, ਗਮਾਡਾ ਵੱਲੋਂ ਵੀ ਕਿਹਾ ਜਾਂਦਾ ਵੀ ਘਟ ਗਿਆ, ਪਰ ਹਾਲ ਤੱਕ ਇੱਕ ਚੁਆਨੀ ਨਹੀਂ ਘਟੀ ਸਾਡੀ। ਨੋਟਿਸ ਆ ਰਹੇ ਨੇ, ਡਰਾਬੇ ਦੇ ਰਹੇ ਨੇ 18% ਵਿਆਜ ਦੇ। ਮੈਂ ਤਾਂ ਤੁਹਾਡੇ ਥਰੂ ਇੱਕ ਮਾਧਿਅਮ ਨਾਲ ਅਸੀਂ ਇੱਕ ਖਬਰ ਪਹੁੰਚਾਉਣਾ ਚਾਹੁੰਦੇ ਹਾਂ ਵੀ ਇਸ ਵਾਰ ਤਾਂ ਅਸੀਂ ਸੜਕਾਂ ਦੇ ਆਲੇ ਦੁਆਲੇ ਖੜੇ ਹਾਂ, ਅਗਲੀ ਵਾਰੀ ਅਸੀਂ ਸੜਕਾਂ ਜਾਮ ਕਰ ਦੇਣੀਆਂ। ਇਹ ਸਿਰਫ ਅਸੀਂ ਤਾਂ ਅਸੀਂ ਪਿੱਛੇ ਖੜੇ ਹਾਂ ਵੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਇੰਨੇ ਦੁਖੀ ਹਾਂ। ਆਹ ਬਜ਼ੁਰਗ ਦੇਖ ਲਓ, ਸਾਰੇ ਬਜ਼ੁਰਗ ਨੇ ਵੀ, ਮਾਤਾਵਾਂ ਭੈਣਾਂ, ਇਹ ਸਾਰੀਆਂ ਉਰੇ ਧੁੱਪਾਂ 'ਚ ਕਾਹਤੋਂ ਖੜੀਆਂ ਨੇ? ਸਿਰਫ ਇਹ ਗਮਾਡਾ ਵਾਲਿਆਂ ਦੇ ਤੇ ਲੋਟੂ ਸਰਕਾਰ ਕਰਕੇ। ਇੰਨਾ ਵਾਅਦਾ ਪ੍ਰਸਤੀ, ਵਾਅਦਾ ਕਰ ਦਿੰਦੇ, ਮੁੱਕਰ ਜਾਂਦੇ ਆ। ਹਰੇਕ ਵਾਰੀ ਇਹੀ ਗੱਲ ਹੈ। ਜਿੱਦਣ ਅਸੀਂ ਆ ਕਰਨਾ ਹੁੰਦਾ ਕੋਈ ਅੰਦੋਲਨ, ਹਫ਼ਤੇ 10 ਦਿਨ ਪਹਿਲਾਂ ਕੱਢ ਦਿੰਦੇ ਜੀ, ਕੰਮ ਹੋ ਗਿਆ, ਫਾਈਲ ਮੂਵ ਹੋ ਗਈ, ਪਰ ਹਾਲੇ ਤੱਕ 1 ਰੁਪਏ ਦਾ ਵੀ ਕੰਮ ਨਹੀਂ ਹੋਇਆ। ਅਫਸਰਸ਼ਾਹੀ ਬਹੁਤ ਜ਼ਿਆਦਾ ਭਾਰੀ ਹੈ, ਸਾਡਾ ਕੋਈ ਇੱਕ ਪੈਸੇ ਦਾ ਕੰਮ ਵੀ ਨਹੀਂ ਹੋਇਆ। ਸਾਡਾ ਜਦ ਤੱਕ ਇਨਹਾਂਸਮੈਂਟ ਸਾਡੀ ਖਤਮ ਨਹੀਂ ਹੁੰਦੀ ਜਾਂ ਸਾਡੀ ਘਟਦੀ ਨਹੀਂ, ਜਦ ਤੱਕ ਅਸੀਂ ਲਗਾਤਾਰ ਲੱਗੇ ਚੱਲਦੇ ਰਹਾਂਗੇ। ਹਰੇਕ ਮਹੀਨੇ ਸਾਡਾ ਸੰਘਰਸ਼ ਹੋਇਆ ਕਰੂਗਾ, ਪਰ ਅਗਲੀ ਵਾਰੀ ਅਸੀਂ ਰੋਡ ਬੰਦ ਕਰਨਾ। ਸਾਡੇ ਕਨਵੀਨਰ ਸਾਹਿਬ, ਹਾਂ, ਕਰਮ ਸਿੰਘ ਧਨੋਆ ਜੀ, ਉਹਨਾਂ ਦੀ ਅਸੀਂ ਦਿਸ਼ਾ ਨਿਰਦੇਸ਼ ਚੱਲ ਰਹੇ ਹਾਂ, ਜਿੱਦਾਂ ਉਹ ਕਹਿ ਰਹੇ ਨੇ, ਕਿਉਂਕਿ ਉਹ ਪੁਰਾਣੇ ਨੇਤਾ ਨੇ, ਵੀ ਕਿੱਦਾਂ ਕਰਨਾ। ਸਾਡਾ ਇਹ ਨੌਜਵਾਨ ਖੂਨ ਹੈ, ਇਹਦਾ ਚਾਹੁੰਦੇ ਸੜਕ ਅੱਜੇ ਬੰਦ ਕਰ ਦਈਏ, ਪਰ ਉਹ ਕਹਿੰਦੇ ਵੀ ਹੌਲੀ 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 ਸਾਰਾ ਕੰਮ ਕਰਨਾ। ਅਸੀਂ ਧਨੋਆ ਸਾਹਿਬ ਦੀ ਅਗਵਾਈ 'ਚ ਪੂਰਾ ਐਂਟੀ ਇਨਹਾਂਸਮੈਂਟ ਸੰਘਰਸ਼ ਕਮੇਟੀ ਕੰਮ ਕਰ ਰਹੀ ਹੈ ਵੀ ਅਸੀਂ ਜਦ ਤੱਕ ਇਨਹਾਂਸਮੈਂਟ ਸਾਡੀ ਖਤਮ ਨਹੀਂ ਹੁੰਦੀ, ਅਸੀਂ ਲਗਾਤਾਰ ਲੱਗੇ ਰਹਾਂਗੇ। ਸਾਡਾ ਸਭ ਦਾ ਸਰਕਾਰ ਪ੍ਰਤੀ ਗੁੱਸਾ, ਗਮਾਡਾ ਪ੍ਰਤੀ ਗੁੱਸਾ। ਪੰਜਾਬ ਸਰਕਾਰ ਮੁਰਦਾਬਾਦ।